ਬਾਕੀ ਆਪਣੇ ਸੋਨਾਲੀਕਾ ਟਾਈਗਰ ਦੀ ਵਿਚਾਰੇ ਦੀ ਵਾਰੀ ਓ ਨਹੀਂ ਆ ਰਹੀ, ਇੱਕ ਇਹਦਾ ਤਾਂ ਸਰਵਿਸ ਕਰਾ ਕੇ ਲੈ ਕੇ ਆਉਣੀ ਤੀ ਬਾਈ। 20 ਮਾਡਲ ਬੁਲਟ ਆ ਇਹ, ਚੱਲਿਆ ਸਾਰਾ 4781 ਕਿਲੋਮੀਟਰ। ਇਹ ਵੀ ਬਾਈ ਬਹੁਤ ਵਧੀਆ ਜੁਗਾੜ ਆ, ਇਹਨੂੰ ਆਪਾਂ ਕਿਤੇ ਮਰਜ਼ੀ ਲਿਜਾ ਕੇ, ਟਾਇਰ ਲੱਗੇ ਵੇ ਇਹਨੂੰ, ਜਿੱਥੇ ਮਰਜ਼ੀ ਲੈ ਜਾਓ ਬਾਈ, ਘਰ ਦੇ ਬਾਹਰ ਲੈ ਜਾਓ ਜਾਂ ਜਿੱਥੇ ਮਰਜ਼ੀ। ਇਹਦੇ ਨਾਲ ਆਪਾਂ ਈਜ਼ੀਲੀ ਕੋਈ ਵੀ ਮਸ਼ੀਨਰੀ ਤੋਂ।
ਹਾਂਜੀ ਬਾਈ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ, ਤੁਹਾਡੇ ਆਪਣੇ ਚੈਨਲ Punjabvlogs0037 ਤੇ। ਹੋਰ ਬਾਈ ਕਿੱਦਾਂ? ਉਮੀਦ ਆ ਬਾਈ ਵਧੀਆ ਤੇ ਗੁੱਡ ਹੋਵੋਗੇ। ਹੋਰ ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਬਾਈ ਆਪਣੇ ਤਾਂ ਮੀਂਹ ਡੇਲੀ ਰੱਬ ਬੱਦਲ ਚੜ੍ਹ ਕੇ ਆ ਜਾਂਦੇ ਆ, ਪਰ ਮੀਂਹ ਪੈਂਦਾ ਨਹੀਂ। ਹੁਣ ਵੀ ਮੌਸਮ ਬਾਈ ਬਹੁਤ ਵਧੀਆ ਹੋਇਆ, ਪਰ ਮੀਂਹ ਨਹੀਂ ਪੈ ਰਿਹਾ ਹੈਗਾ। ਬਾਈ ਖੇਤਾਂ 'ਚ ਤੁਹਾਨੂੰ ਪਤਾ ਪਾਣੀ ਵੀ ਪੂਰਾ ਨਹੀਂ ਹੋ ਰਿਹਾ ਹੈਗਾ। ਜਿੰਨੇ ਕੁ ਆਪਾਂ ਨੇ 4-5 ਕਿੱਲੇ ਲਾਏ ਆ, ਉਹ ਪਾਣੀ ਨਹੀਂ ਪੂਰਾ ਹੋ ਰਿਹਾ ਬਾਈ, ਕਿਉਂ ਧਰਤੀ ਭੁੱਖੀ ਬਹੁਤ ਆ। ਬਾਕੀ ਲਾਈਟ 8 ਘੰਟੇ ਆਉਂਦੀ ਆ, ਪਾਣੀ ਪੂਰਾ ਨਹੀਂ ਹੁੰਦਾ ਹੈਗਾ। ਬਾਕੀ ਬਾਈ ਹੁਣ ਤੁਹਾਨੂੰ ਦੱਸਦੇ ਆ ਆਪਣੇ swaraj ਝੋਟੇ ਬਾਰੇ। ਇਹ ਆਪਣੇ ਮਗਰ ਖੜਾ ਵੀ ਆਪਣਾ swaraj ਝੋਟਾ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਜਿਹੜੇ ਕਿ ਇਹਦੇ ਪਿਛਲੇ ਟਾਇਰ ਆ 16 9 28 ਦੇ ਵੀ ਰੇਡੀਅਲ Alliance company ਦੇ ਟਾਇਰ ਆ ਬਾਈ, ਮੂਹਰੇ BKT ਦੇ ਆ ਬਾਈ। ਊਂ ਤਾਂ ਤੁਸੀਂ ਦੇਖਿਆ ਬਾਈ ਪਹਿਲੇ ਬਲੌਗ ਦੇ ਵਿੱਚ ਕੱਦੂ ਕਰ ਰਹੇ ਆਪਾਂ ਇਹ ਟਰੈਕਟਰ ਨਾਲ, ਰੂਟਾਵੇਟਰ ਨਾਲ ਵਧੀਆ ਕੱਦੂ ਹੋ ਰਿਹਾ ਬਾਈ। ਜਦ ਨਾਲ ਇਹਦਾ ਸੁਹਾਗਾ ਮਾਰਦੇ ਆ ਤਾਂ ਖੇਤ ਵਿਗੜਦਾ। ਵਿਗੜਦਾ ਕਾਹਤੇ ਬਾਈ? ਇੱਕ ਤਾਂ ਟਾਇਰ ਬਹੁਤ ਚੌੜੇ ਹੋ ਜਾਂਦੇ ਆ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਕਿ ਖੇਤ ਉੱਚਾ ਨੀਵਾਂ ਲਾਈਨਾਂ ਹੀ ਬਣ ਜਾਣੀ ਆ, ਸੁਹਾਗਾ ਚੱਜ ਨਾਲ ਵੱਜਦਾ ਹੀ ਹੈ। ਬਾਕੀ ਬਾਈ ਪਿਛਲੇ ਟਾਇਰ ਵੀ ਚੌੜੇ ਜ਼ਿਆਦਾ ਹੈ ਨਾ, ਦੇਖੋ ਤੁਸੀਂ ਕਿੰਨੀ ਗ੍ਰਿਪ ਆ, ਦੂਏ ਨਾਰਮਲ ਟਾਇਰਾਂ ਨਾਲੋਂ ਤਾਂ ਬਹੁਤ ਚੌੜੇ ਆ ਬਾਈ ਪਿਛਲੇ ਟਾਇਰ, ਤੁਸੀਂ ਦੇਖੋ। ਇਹਨਾਂ ਨਾਲ ਕੱਦੂ 'ਚ ਘੱਟ ਬਾਈ ਕਾਮਯਾਬ ਆ ਟਾਇਰ, ਤੇ ਉਹ ਵੀ ਬਾਈ ਘੱਟੇ ਕਾਮਯਾਬ, ਮੈਂ ਤੁਹਾਨੂੰ ਘੱਟੇ ਕਾਮਯਾਬ ਕਹੂੰਗਾ ਕਿ ਉਦਣ ਤਾਂ ਮੈਂ ਤੁਹਾਨੂੰ ਬਲੌਗ 'ਚ ਕਿਹਾ ਤਾਂ ਬਾਈ ਠੀਕ ਚੱਲ ਰਹੇ ਆ, ਪਰ ਰੂਟਾਵੀਟਰ ਪਰ ਵਧੀਆ ਚੱਲ ਰਹੇ ਆ। ਜੇ ਆਪਾਂ ਨੇ ਸੁਹਾਗਾ ਸੂਗਾ ਮਾਰਨਾ ਤਾਂ ਬਾਈ ਕਾਮਯਾਬ ਨਹੀਂ ਹੈ, ਕਿਉਂ ਉਹਦੇ ਵਿੱਚ ਖਾਸੇ ਲੇਲੀ ਜਿਹੀ ਇਕੱਠੀ ਕਰ ਦਿੰਦੇ ਨੇ ਜੇ ਆਪਾਂ ਮੋੜਦੇ ਆ ਜਾਂ ਕੁਛ ਵੀ ਆ। ਪਿਛਲੇ ਟਾਇਰ ਤੁਹਾਨੂੰ ਪਤਾ ਚੌੜੇ ਜ਼ਿਆਦਾ ਹੋਣ ਕਰਕੇ ਟੋਏ ਪਾ ਦਿੰਦੇ ਆ ਬਾਈ, ਇਹਦੇ ਕਰਕੇ ਵੀ ਆਪਾਂ ਇਹ ਤੁਹਾਨੂੰ ਪ੍ਰੈਫਰ ਨਹੀਂ ਕਰਦੇ। ਇਹ ਤਾਂ ਸਿਰਫ ਬਾਈ ਸ਼ੌਂਕ ਨੂੰ ਟਾਇਰ ਆ। ਅਸਲ ਵਿੱਚ ਜਿਹੜਾ ਕੱਦੂ ਕਰਨਾ ਨਾ ਵੀ ਆਪਾਂ ਨੇ, ਜਿਹੜਾ ਕੱਦੂ ਕਰਨਾ ਆਪਾਂ ਨੇ, ਉਹ ਜ਼ਿਆਦਾਤਰ 14 ਦੇ ਟਾਇਰਾਂ ਨਾਲ ਵਧੀਆ ਹੁੰਦਾ ਬਾਈ। ਇੱਕ ਟਰੈਕਟਰ ਹਲਕਾ ਹੋਵੇ, ਇੱਕ 14 ਦੇ ਟਾਇਰ ਪਾਏ ਹੋਣ ਤੇ ਮੂਹਰੇ 750 16 ਦੇ ਟਾਇਰ ਹੋਣ, ਉਹਦੇ ਨਾਲ ਬਾਈ ਕੱਦੂ ਬਹੁਤ ਵਧੀਆ ਹੁੰਦਾ। ਤੁਸੀਂ ਬਾਈ ਦੇਖਿਆ ਹੋਣਾ ਮੇਰਾ ਸ਼ਾਰਟ, ਉਹਦੇ ਵਿੱਚ ਮੈਂ swaraj ਨਾਲ ਕੱਦੂ ਕਰ ਰਿਹਾ, ਉਹਦੇ 14 ਦੇ ਟਾਇਰ ਤੇ 750 16 ਦੇ ਫਰੰਟ ਟਾਇਰ ਤੇ ਜਿਹੜੇ ਕਿ ਕੰਪਨੀ ਵੱਲੋਂ ਆਉਂਦੇ ਆ ਬਾਈ, ਬਹੁਤ ਵਧੀਆ ਸੁਹਾਗਾ ਵੱਜਿਆ ਉਹ ਟਰੈਕਟਰ ਨਾਲ। ਤੇ ਆਪਣੇ ਨਾਲ ਵੱਜਦਾ ਇਹਦੇ ਨਾਲ ਵੀ ਵਧੀਆ, ਪਰ ਇਹਦੇ ਨਾਲ ਉਹ ਗੱਲ ਜੀ ਨਹੀਂ ਬਣਦੀ ਹੈ। ਜਿਹੜੀ ਸਫਾਈ ਉਹ ਟਰੈਕਟਰ ਦਿੰਦਾ ਹੈ ਨਾ, ਉਹ ਆ ਸਫਾਈ ਨਹੀਂ ਦਿੰਦਾ ਹੈਗਾ, ਆਪਾਂ ਤੁਹਾਨੂੰ ਰੈਫਰ ਨਹੀਂ ਕਰਦੇ ਬਾਈ। ਜਿਹੜੇ ਕੰਪਨੀ ਵੱਲੋਂ ਟਾਇਰ ਆਉਂਦੇ ਆ, ਉਹੀ ਬੈਸਟ ਆ ਕੱਦੂ ਕਰਨ ਖਾਤਰ। ਬਾਕੀ ਕਣਕ ਕੁਣਕ ਬੀਜਣ ਨੂੰ ਤੁਹਾਨੂੰ ਪਤਾ ਉਹ ਕਿਹੜਾ ਜ਼ੋਰ ਲੱਗਦਾ। ਇਹ ਕੱਦੂ ਦੇ ਵਿੱਚ ਜਦ ਜ਼ੋਰ ਵੀ ਬਾਈ ਕਿਆ, ਜ਼ੋਰ ਤਾਂ ਬਥੇਰਾ ਮਾਰ, ਜ਼ੋਰ ਦੇ ਜ਼ੋਰ ਕਿੰਨੀ ਦੇਣੀ, ਚੱਕਰ ਆਇਆ ਖੇਤ ਨਹੀਂ ਨਾ ਬਣਦਾ ਉਹ ਚੀਜ਼। ਜਿਸ ਤਰ੍ਹਾਂ ਹੁਣ ਤੁਸੀਂ ਆਪੇ ਸਿਆਣੇ ਆ ਬਾਈ, ਹੁਣ ਕੱਦੂ 'ਚ ਆਪਾਂ ਐਨ ਸਫਾਈ ਦੇਣੀ ਆ ਤਾਂ ਇਹ ਟਾਇਰਾਂ ਨਾਲ ਸਫਾਈ ਨਹੀਂ ਆਉਣੀ ਬਾਈ ਕੱਦੂ 'ਚ। ਇਹਨੇ ਉੱਚੇ ਨੀਵੇਂ ਕਰੀ ਜਾਣਾ, ਜਿੰਨਾ ਮਰਜ਼ੀ ਗੇੜੇ ਦੇਈ ਜਾ ਵਿੱਚ, ਉਹ ਗੱਲ ਜੀ ਨਹੀਂ ਬਣਦੀ ਹੈਗੀ। ਇਸ ਲਈ ਆਪਾਂ ਤੁਹਾਨੂੰ ਉਹੀ ਕਹਿ ਰਹੇ ਆ ਵੀ ਭਾਈ ਕੰਪਨੀ ਵਾਲੇ ਟਾਇਰ ਜਿਹੜੇ 750 16 ਹੁੰਦੇ ਤੇ ਪਿਛਲੇ 14 ਦੇ ਟਾਇਰ ਹੋਣ ਟਰੈਕਟਰ ਦੇ, ਫਿਰ ਬਾਈ ਕੱਦੂ ਕਰਨ ਦਾ ਨਜ਼ਾਰਾ ਆਉਂਦਾ ਹੈ। ਜੇ ਬਾਈ ਰੂਟਾਵੀਟਰ ਨਾਲ ਕਰਨਾ ਹੈ, ਫਿਰ ਕੋਈ ਦਿੱਕਤ ਨਹੀਂ, ਫਿਰ ਇਹਦੇ ਨਾਲ ਕਰ ਸਕਦੇ ਆ। ਜੇ ਆਪਾਂ ਨੇ ਹੁਣ ਫਾਲਿਆਂ ਨਾਲ ਕਰਨਾ ਜਾਂ ਫਾਲੀਆਂ ਜਿਹੀਆਂ ਜਿਹੜੇ ਆਪਾਂ ਸੁਹਾਗੇ ਮਗਰ ਪਾਉਂਦੇ ਆ, ਉਹਦੇ ਨਾਲ ਕਰਨਾ ਤਾਂ ਬਾਈ 14 ਦੇ ਟਾਇਰ ਟਰੈਕਟਰ ਲਈ ਕੱਦੂ ਕਰਨ ਲਈ ਬੈਸਟ ਆ। ਬਾਕੀ ਬਾਈ ਰੂਟਾਵੀਟਰ ਨਾਲ ਤਾਂ ਹੋ ਜਾਂਦਾ, ਉਹਦਾ ਕੋਈ ਇਸ਼ੂ ਨਹੀਂ ਹੈਗਾ।
ਸੰਜੂ ਬਾਈ ਦਾ ਵੀ ਫੋਨ ਆ ਲਿਆ ਤਾ, ਉਹ ਕਹਿੰਦਾ ਬਸ 5-4 ਦਿਨ ਮਾ ਆਪਣਾ ਡੈਕ ਤਿਆਰ ਹੋ ਜਾਊਗਾ। ਪੇਟੀ ਬਾਈ ਉਹ ਤਿਆਰ ਕਰਨ ਲੱਗਿਆ ਵਾ, ਬਸ ਉਹ ਅੱਜ ਡਿਜ਼ਾਈਨ ਆਪਾਂ ਨੂੰ ਸਿਲੈਕਟ ਕਰਾ ਦੂਗਾ। ਉਸ ਤੋਂ ਬਾਅਦ ਬਾਈ ਐਂਪ ਊਂਪ ਤਿਆਰ ਕਰਾ ਕੇ ਆਪਣਾ ਡੈਕ ਫਾਈਨਲੀ 5-4 ਦਿਨ ਦੇ ਵਿੱਚ ਤਿਆਰ ਹੋ ਕੇ ਉਹਦੇ ਬਾਅਦ ਆਪਾਂ ਨਾਲੇ ਆਪਣਾ ਕੱਦੂ ਕੁੱਦੂ ਦਾ ਨਿਬੜ ਜੂਗਾ ਬਾਈ ਕੰਮ। ਉਸ ਤੋਂ ਬਾਅਦ ਫਿਰ ਨੀਚੇ 'ਚ ਲਵਾ ਲਿਆਉਂਗਾ ਡੈਕ। ਬਾਈ ਆਪਾਂ ਨੇ ਅੱਜ ਪੈਪ ਉੱਚਾ ਕਰਨਾ ਪੈਣਾ ਬਾਈ, ਤਾਂ ਡੈਕ ਲੱਗੂਗਾ ਉਹ, ਕਿਉਂ ਆ ਪਿੱਛੇ ਸਾਰਾ ਬੜਾ ਹੋ ਜਾਣਾ ਬਾਈ। ਉਹ ਸਿਸਟਮ ਦੇਖਣਾ ਪੈਣਾ ਆਪਾਂ ਨੇ, ਉਹ ਕਰਦੇ ਆ ਕੋਈ ਨਾ ਕੋਈ ਜੁਗਾੜ ਤੇ ਲਾ ਕੇ ਇਹਨੂੰ ਉੱਪਰ ਕਰਦੇ ਆ। ਫਿਰ ਬਾਈ ਜਿਹੜੀ ਡੈਕ ਦੀ ਲੁੱਕ ਆਊਗੀ, ਕਿਉਂ ਉਹ ਜਿਹੜਾ ਉਰੇ ਤੱਕ ਇੱਥੇ ਜੇ ਹੁਣ ਡੈਕ ਪੂਰਾ ਪੂਰਾ ਉਰੇ ਤੱਕ ਆ ਰਿਹਾ ਬਾਈ, ਆਪਾਂ ਜਿਹੜਾ ਇੱਥੇ ਕੁ ਡੈਕ ਲੱਗ ਜਾਵੇ ਉਹ ਸਿਸਟਮ ਦੇਖਣਾ, ਇਹਨੂੰ ਫੁੱਟ ਕੁ ਉੱਪਰ ਚੱਕ ਦੇਣਾ, ਇੱਥੇ ਕੁ ਤੱਕ ਡੈਕ ਆ ਜਾਵੇ ਜਿਹੜਾ ਕਿ ਪਿੱਛੇ ਵੀ ਦਿਖਦਾ ਰਹੇ ਸਿਰ ਘੁਮਾ ਕੇ, ਤਾਂ ਬਾਈ ਜਿਹੜੀ ਲੁੱਕ ਵੀ ਵਧੀਆ ਆਊਗੀ ਤੇ ਛਤਰੀ ਚੱਕੀ ਵੀ ਉੱਚੀ ਲੱਗੂਗੀ ਤੇ ਡੈਕ ਟਰੈਕਟਰ ਵੀ ਫਿਰ ਭਾਰਾ ਭਾਰਾ ਜਿਹਾ ਲੱਗੂਗਾ ਬਾਈ।
ਤੈਨੂੰ ਰਿਤਿਕ ਰੋਸ਼ਨ ਵਰਗੇ ਨੂੰ।
ਹਾਂਜੀ ਬਾਈ, ਫਾਈਨਲੀ ਆਪਾਂ ਨੇ ਉਰੇ ਦਾ ਆਪਣਾ ਕੱਦੂ ਦਾ ਕੰਮ ਇੱਧਰ ਦਾ ਨਿਬੇੜ ਤਿਆ। ਬਾਕੀ ਉਧਰ ਦੂਆ ਟਰੈਕਟਰ ਚੱਲ ਰਿਹਾ ਬਈ ਪੁਰਾਣਾ swaraj, ਉਧਰ ਉਹਦੇ ਨਾਲ ਨਿਬੇੜ ਦੇਣਾ ਬਾਈ। ਦੇਖੋ ਲਿਬੜਿਆ ਵਾ ਕਿੰਨਾ। ਇਹਦੀ ਆਪਾਂ ਬਾਈ ਟੈਂਪਰੇਰੀ ਜਿਹੀ washing ਕਰ ਦਿੰਦੇ ਆ ਬਾਈ ਘਰਾਂ ਹੀ ਅੱਜ, ਠੀਕ ਆ। ਬਾਕੀ ਆਪਾਂ ਫਿਰ ਬਾਅਦ ਚੋਂ ਕਰਵਾ ਲੂੰਗਾ, ਠੀਕ ਆ। ਆਪਾਂ ਨੇ ਨਾ ਹੁਣ washing ਕਰਾ ਕੇ ਬਾਈ ਇਹਦਾ ਕੱਲ੍ਹ ਕੁੱਲ੍ਹ ਨੂੰ ਦੇਖੂੰਗਾ ਟਾਈਮ ਕੱਢ ਕੇ, ਇਹਦੀ ਛਤਰੀ ਦਾ ਕਰਨਾ ਜੁਗਾੜ ਵੀ ਉੱਚੀ ਜਿਹੜਾ ਕੁਛ ਵੀ। ਹੁਣ ਡੈਕ ਵੀ ਬਸ ਤੁਹਾਨੂੰ ਪਤਾ ਹੀ ਆ, ਬਸ 5-4 ਦਿਨ ਮਾ ਤਿਆਰ ਹੋ ਗਿਆ ਬਈ, ਹੋਰ ਪਹਿਲਾਂ ਕਰਨਾ ਪੈਣਾ। ਬਾਕੀ ਬਾਈ ਜਿਹੜਾ ਛਤਰੀ ਆਪਣੀ ਇਹਦਾ, ਇਹਨੂੰ ਮਗਰਾੜਾ ਰੰਗ ਦਾ ਰੰਗ ਸੋਹਣਾ ਲੱਗੂਗਾ ਕਿ ਬਲੈਕ ਇਹ ਸੋਹਣਾ ਲੱਗੂਗਾ, ਬਾਕੀ ਬਈ ਉਹ ਦੇਖਦੇ ਆ। ਵੀ ਮਾਰੀ ਸਲਾਹ ਇਹ ਰੰਗ ਨਾਲ ਦੀ ਕਰਾਉਣ ਦੀ ਆ। ਬਾਕੀ ਬਾਈ ਜਿਹੜੀ ਹੁੱਡ ਉੱਪਰ ਇਹਨੂੰ ਰੈੱਡ ਕਲਰ ਕਰਾਉਣ ਦੀ ਸਲਾਹ ਏ। ਬਾਕੀ ਬਈ ਦੇਖਦੇ ਆ ਕਿਆ ਮਨ ਵਿੱਚ ਕਿਆ ਸਲਾਹ ਹੁੰਦੀ ਆ, ਆਪਾਂ ਬਾਅਦ ਚ ਦੇਖਦੇ ਆ। ਠੀਕ ਆ ਬਾਈ, ਕਰਦੇ ਆ ਹੁਣ ਆਪਾਂ ਟਰੈਕਟਰ ਦੀ washing ਬਈ ਘਰਾਂ ਹੀ ਕਰ ਦਿੰਦੇ ਆ। ਘਰਾਂ ਆਪਣੇ ਸਰਵਿਸ ਸਟੇਸ਼ਨ ਲੱਗਿਆ ਵਾ, ਤੁਹਾਨੂੰ ਦੇਖ ਲਿਓ ਐਨ ਚੰਗੀ ਤਰ੍ਹਾਂ, ਸਾਰਾ ਗਾਰਾ ਗੂਰਾ ਨਿਕਲ ਜਾਣਾ ਇਹਦਾ। ਬਲੌਗ ਦੇ ਵਿੱਚ ਬਣੇ ਰਹੋ ਮੇਰੇ ਵੀਰੋ। ਇਹ ਰਿਹਾ ਆਪਣਾ ਸਰਵਿਸ ਸਟੇਸ਼ਨ ਵਾਲਾ ਜੁਗਾੜ ਬਾਈ। ਇਹਦਾ ਆਪਾਂ ਪੈਪ ਖੋਲਦੇ ਆ ਪਹਿਲਾਂ ਤਾਂ ਬਾਈ, ਪ੍ਰੈਸ਼ਰ ਬਹੁਤ ਆ, ਤੁਹਾਨੂੰ ਚੈੱਕ ਕਰਾ ਦਿੰਦੇ ਆ ਹੁਣ। ਸਾਰਾ ਹੀ ਬਲੌਗ ਦੇ ਵਿੱਚ ਬਣੇ ਰਹੋ ਬਾਈ। ਐਨ ਬਾਈ ਜਿਹੋ ਜਿਹਾ ਸਰਵਿਸ ਸਟੇਸ਼ਨ ਪਰ ਹੁੰਦਾ ਵੀ ਉਹਦੇ ਨਾਲ ਬੜਾ ਜੁਗਾੜ ਆ। ਪ੍ਰੈਸ਼ਰ ਬਹੁਤ ਜ਼ਿਆਦਾ ਬਾਈ ਇਹਦਾ, ਪੈਪ ਵੀ ਬਹੁਤ ਲੰਬਾ। ਬਾਕੀ ਬਾਈ ਆਪਾਂ ਕੋਲ ਛੋਟਾ ਵੀ ਹੈ, ਉਹ ਹਜੇ ਆਪਾਂ ਨੇ ਚਾਲੂ ਨਹੀਂ ਕਰਿਆ। ਬਾਕੀ ਬਾਈ ਪੈਪ ਵਿੱਚ ਮਿੱਟੀ ਬਹੁਤ ਭਰ ਜਾਣੀ, ਚਲੋ ਕੋਈ ਨਾ ਬਾਈ ਸਾਫ਼ ਕਰ ਦੂੰਗਾ, ਉਹ ਤਾਂ ਪ੍ਰੈਸ਼ਰ ਨਾਲ ਸਾਫ਼ ਹੋ ਜਾਣੀ। ਇੱਕ ਮਿੰਟ ਬਈ, ਫਾਈਨਲੀ ਆਪਾਂ ਨੇ ਸਰਵਿਸ ਸਟੇਸ਼ਨ ਕਰ ਲਿਆ ਆਪਣਾ ਸਟਾਰਟ। ਪ੍ਰੈਸ਼ਰ, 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 ਵਾਲ ਬੰਦ ਆ ਬਾਈ। ਵਾਲ ਬੰਦ ਤਾ ਬਾਈ। ਦੇਖਿਓ ਬਾਈ, ਮਿੰਟਾਂ ਮਾਰਨਾ ਇਹਨੇ ਗਾਰਾ ਤਾਰ ਕੇ ਸਾਰਾ। ਹੌਲੀ ਹੌਲੀ ਪ੍ਰੈਸ਼ਰ ਵਧ ਰਿਹਾ ਇਹਦਾ।
ਕਰ ਰਹੀ ਹੈ swaraj ਝੋਟੇ ਦੀ washing, ਹੁਣ ਦਮਨਜੋਤ ਕਰਨ ਲੱਗਿਆ washing ਬਾਈ। ਦੇਖੋ ਬਾਈ, ਪ੍ਰੈਸ਼ਰ ਦਾ ਕਿੰਨਾ ਫਾਇਦਾ ਘਰ 'ਚ। ਜੇ ਆਪਾਂ ਦੀ ਦੂਜੀ ਸਮਰਸੀਬਲ ਮੋਟਰ ਹੁੰਦੀ, ਉਹਦੇ ਨਾਲ ਵੀ ਇੰਨਾ ਗਾਰਾ ਨਹੀਂ ਉਤਰਨਾ ਤਾਂ ਬਾਈ ਵੀ ਟੈਂਪਰੇਰੀ ਜਿਹਾ ਟਰੈਕਟਰ ਧੋ ਹੋ ਜਾਊਗਾ ਆਪਣਾ ਵਧੀਆ ਤਰੀਕੇ ਨਾਲ। ਬਾਕੀ ਤੁਹਾਨੂੰ ਪੂਰੀ ਲੁੱਕ ਚੈੱਕ ਕਰਵਾ ਦੂੰਗਾ ਧੋ ਕੇ ਬਈ ਕਿੱਕਣਾ ਦੀ ਲੁੱਕ ਨਿਕਲ ਕੇ ਆਈ ਹੈ ਬਾਈ। ਕਿਉਂ ਬਾਈ, ਇਹਦਾ ਫਾਇਦਾ ਤਾਂ ਬਹੁਤ ਹੈ ਇਹ ਚੀਜ਼ ਦਾ, ਊਂ ਬਸ ਬੰਦਾ ਆਪਣਾ ਘਰ ਆਰਾਮ ਨਾਲ ਧੋ ਸਕਦਾ ਹੈ, ਨਾ ਸਰਵਿਸ ਸਟੇਸ਼ਨ ਵਾਲੇ ਨੂੰ ਬਾਈ ਪੈਸੇ ਦੇ। ਇਹ ਤਾਂ ਬਹੁਤ ਬਾਈ ਜ਼ਰੂਰੀ ਚੀਜ਼ ਆ। ਬਾਕੀ ਆਪਣੇ ਕੋਲ ਬਾਈ ਛੋਟਾ ਸਿਸਟਮ ਹੈਗਾ, ਉਹ ਤੁਹਾਨੂੰ ਦਿਖਾ ਦਿੰਦੇ ਜੇ ਉਰੇ ਪਿਆ ਹੋਇਆ, ਮੈਨੂੰ ਲੱਗਦਾ ਪਰਾਂ ਪਿਆ ਉਹ। ਬੁਲਟ ਨੂੰ ਮਹੀਨਾ ਹੀ ਹੋ ਗਿਆ ਹੋਣਾ ਬਾਈ ਖੜੇ ਨੂੰ, ਸਟਾਰਟ ਕਰੇ ਨੂੰ ਇਹਨੂੰ ਮਹੀਨੇ ਤੇ ਵੀ ਉੱਪਰ ਹੀ ਹੋ ਗਿਆ। ਤੁਹਾਨੂੰ ਬਲੌਗ 'ਚ ਦਿਖਾਇਆ ਤਾਂ ਬਾਈ ਸਟਾਰਟ ਕਰਕੇ ਉੱਧਰ, ਪਰ ਚਲਾਇਆ ਨਹੀਂ। ਜਿੱਦਾਂ ਹੀ ਦੇਖੋ ਕਿਆ ਹਾਲਤ ਹੋਈ ਪਈ ਕਰ ਦੇਣਾ। ਚਲੋ ਬਾਈ, ਇਹਨੂੰ ਵੀ ਆਪਾਂ ਧੋਨੇ ਆ ਅੱਜ, ਅੱਜ ਨਹੀਂ ਤਾਂ ਫੇਰ ਧੋ ਦੂੰਗਾ। ਚਲੋ ਅੱਜ ਟਰੈਕਟਰ ਧੋ ਦਿੰਦੇ ਆ ਬਾਈ ਪਹਿਲਾਂ, ਜਿਹੜੀ ਮੇਨ ਚੀਜ਼ ਜ਼ਰੂਰੀ ਹੈ, ਇਹਨੂੰ ਕਿਹੜਾ ਆਪਾਂ ਨੇ ਚਲਾਉਣਾ ਹਜੇ। 20 ਮਾਡਲ ਬੁਲਟ ਆ ਇਹ, ਚੱਲਿਆ ਸਾਰਾ 4781 ਕਿਲੋਮੀਟਰ। ਦੇਖੋ ਬਾਈ, 5 ਸਾਲ ਹੋ ਗਏ ਇਹਨੂੰ ਵੀ। ਬਾਈ, ਆਪਾਂ ਨੇ ਮੋਟਰ ਵੀ ਰੱਖੀ ਵੀ ਆ। ਆਹ ਸਰਵਿਸ ਸਟੇਸ਼ਨ ਹੋ ਗਿਆ ਛੋਟਾ ਜਿਹਾ, ਆਪਾਂ ਮਨੇ ਮਾਜਰੇ ਤੇ ਲੈ ਕੇ ਆਏ ਤੇ ਬਾਈ ਆਹ। ਇਹ ਵੀ ਬਾਈ ਬਹੁਤ ਵਧੀਆ ਜੁਗਾੜ ਆ, ਇਹਨੂੰ ਆਪਾਂ ਕਿਤੇ ਮਰਜ਼ੀ ਲਿਜਾ ਕੇ, ਟਾਇਰ ਲੱਗੇ ਹੋਏ ਇਹਨੂੰ, ਜਿੱਥੇ ਮਰਜ਼ੀ ਲੈ ਜਾਓ ਬਾਈ, ਘਰ ਦੇ ਬਾਹਰ ਲੈ ਜਾਓ ਜਾਂ ਜਿੱਥੇ ਮਰਜ਼ੀ। ਇਹਦੇ ਨਾਲ ਆਪਾਂ ਈਜ਼ੀਲੀ ਕੋਈ ਵੀ ਮਸ਼ੀਨਰੀ ਧੋ ਸਕਦੇ ਹਾਂ। ਇਹ ਪਰ ਬਾਈ ਮੋਟਰ ਲੱਗੀ ਵੀ ਆ। ਇਹ ਦੇਖੋ, 1.5 ਦੀ ਮੋਟਰ ਆ। ਬਾਕੀ ਬਾਈ ਚਲਾਇਆ ਆਪਾਂ ਨੇ ਹੈ ਨਹੀਂ ਆਹ ਹਜੇ ਇੰਨਾ, ਚਲਾਇਆ ਨਹੀਂ ਬਾਈ ਹਜੇ ਆਪਾਂ ਨੇ, ਬਸ ਲਿਆ ਕੇ ਰੱਖਿਆ ਵਾ, ਬਸ ਇਹਨੂੰ ਵਰਤੋਂ ਨਹੀਂ ਕਰੀ ਆਪਾਂ, ਉਹੀ ਜ਼ਿਆਦਾ ਯੂਜ਼ ਕਰ ਰਹੇ ਆ ਉਹਨੂੰ। swaraj ਝੋਟੇ, ਤੁਹਾਡੀ ਮੋਡੀਫਿਕੇਸ਼ਨ ਦੀ ਵਾਰੀ ਆ ਗਈ ਹੁਣ। ਬਾਕੀ ਆਪਣੇ ਸੋਨਾਲੀਕਾ ਟਾਈਗਰ ਦੀ ਵਿਚਾਰੇ ਦੀ ਵਾਰੀ ਓ ਨਹੀਂ ਆ ਰਹੀ। ਇੱਕ ਇਹਦਾ ਤਾਂ ਸਰਵਿਸ ਕਰਾ ਕੇ ਲੈ ਕੇ ਆਉਣੀ ਸੀ ਬਾਈ, ਇੱਕ ਲਾਈਟਾਂ ਚੇਂਜ ਕਰਾ ਕੇ ਲੈ ਕੇ ਆਉਣੀ ਸੀ, ਇਹ ਕੰਪਨੀ ਮਾਈਆਂ ਪਈਆਂ, ਬਸ ਟਾਈਮ ਹੀ ਨਹੀਂ ਲੱਗ ਰਿਹਾ ਬਾਈ। ਤੁਹਾਨੂੰ ਪਤਾ ਕੰਮਾਂ ਕਾਰਾਂ 'ਚ ਇੰਨੇ ਬਿਜੀ ਹੋ ਜਾਂਦੇ ਨਾ ਬਾਈ, ਉਹਦੇ ਕਰਕੇ ਬਸ ਇਹਦਾ ਤੱਕ ਤਾਂ ਵਿਚਾਰੇ ਤੱਕ ਜਾਏ ਨਹੀਂ ਹੋਇਆ। ਇੱਕ ਇਹਦਾ ਬਾਈ ਇੱਥੇ ਪਾਈਪ ਲੀਕ ਆ, ਇਹ ਵੀ ਸੈੱਟ ਕਰਾਉਣਾ ਆਪਾਂ ਨੇ, ਠੀਕ ਆ। ਬਸ ਟਾਈਮ ਹੀ ਨਹੀਂ ਲੱਗ ਰਿਹਾ ਬਾਈ, ਕਿਉਂ ਇਹਨੂੰ ਟਰੈਕਟਰ ਨੂੰ ਆਪਾਂ ਘੱਟੇ ਚਲਾਉਂਦੇ ਆ, ਬਹੁਤ ਘੱਟ ਚਲਾਉਂਦੇ ਆ ਬਾਈ ਇਹਨੂੰ ਤਾਂ। ਇਹਨੂੰ ਤਾਂ ਬਸ ਜੇ ਕੰਮ ਆਵੇ ਬਾਈ ਕਰਾਹ ਕਰੂ ਦਾ ਤਾਂ ਹੀ ਚਲਾਉਂਦੇ ਆ, ਊਂ ਤਾਂ ਆਪਾਂ ਇਹਨੂੰ ਚਲਾਉਂਦੇ ਨਹੀਂ ਹੈ। ਬਾਕੀ ਕਿਉਂ ਬਾਕੀ ਦੂਏ ਟਰੈਕਟਰ ਹੈਗੇ ਆ ਬਾਈ, ਆਪਾਂ ਉਹਨਾਂ ਨਾਲ ਕੰਮ ਕਰੀ ਜਾਂਦੇ ਆ। ਇਹ ਤਾਂ ਬਸ ਐਮਰਜੈਂਸੀ ਜੇ ਕੋਈ ਕੰਮ ਹੋਵੇ ਤਾਂ ਚਲਾਉਂਦੇ ਆ। ਬਾਕੀ ਇਹਦੇ ਕਰਾਹ ਵੀ ਪੱਤੀ ਪੁੱਤੀ ਸਾਰੀ ਦੇਖੋ ਖਰਾਬ ਹੋ ਗਈ ਆਹ, ਤੇ ਸਾਰਾ ਕੁਝ ਚੇਂਜ ਕਰਾਉਣਾ ਆਪਾਂ ਨੇ। ਇੰਨੇ ਤਾਂ ਬਾਈ ਕਰਾਹ ਖੋਲ੍ਹ ਦੇਣਾ ਆਹ, ਉਦੋਂ ਬਾਅਦ ਚ ਕਰਾਉਂਗਾ ਚੇਂਜ। ਮੇਨ ਤਾਂ ਇਹਦੀ ਸਰਵਿਸ ਕਰਾਉਣੀ ਆ ਬਾਈ, ਇੱਕ ਲਾਈਟਾਂ ਚੇਂਜ ਕਰਾਉਣੀਆਂ ਇਹਦੀਆਂ। ਤੇ ਬਾਕੀ ਬਾਈ ਸਰਵਿਸ ਇਹਦੀ ਕੀ ਕੋਸਟ ਆਊਗੀ, ਸਾਰਾ ਕੁਝ ਤੁਹਾਨੂੰ ਵੀਡੀਓ ਦੇ ਵਿੱਚ ਦੇਖਣ ਨੂੰ ਮਿਲੂਗਾ ਬਾਈ, ਬਲੌਗਾਂ 'ਚ ਬਣੇ ਰਹੋ। ਬਾਈ ਜਿਹੜੇ ਨਵੇਂ ਮੇਰੇ ਵੀਰ ਜੁੜ ਰਹੇ ਆ, ਉਹ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵਧੀਆ ਵਧੀਆ ਕਰਦੇ ਕਰੋ ਮੇਰੇ ਵੀਰੋ। ਜੇ ਕੁਝ ਤੁਹਾਨੂੰ ਕੁਝ ਦੇਖਣਾ ਚਾਹੁੰਦੇ ਹੋ ਤੁਸੀਂ, ਮੈਨੂੰ ਮੈਸੇਜ ਕਰ ਦਿਓ ਵੀ ਭਾਈ ਸਾਨੂੰ ਇਹ ਚੀਜ਼ ਲੈ ਕੇ ਆਓ, ਟਾਈਗਰ ਦੀ ਪਰਫਾਰਮੈਂਸ ਦਿਖਾਓ ਜਾਂ 852 ਦੀ ਪਰਫਾਰਮੈਂਸ ਦਿਖਾਓ, ਆਪਾਂ ਤੁਹਾਨੂੰ ਸਾਰੇ ਦੀ ਪਰਫਾਰਮੈਂਸ ਚੈੱਕ ਕਰਾਉਂਗਾ ਬਾਈ। ਇਹ ਤਾਂ ਬਾਈ ਆਪਣੀ ਮਸ਼ੀਨ ਦੀ ਗਰੀਸ ਗਨ ਆ, ਇਹਦੇ ਨਾਲ ਆਪਾਂ ਕਾਸੀ ਨੂੰ ਵੀ ਗਰੀਸ ਮਾਰ ਸਕਦੇ, ਟਰੈਕਟਰ ਨੂੰ ਵੀ ਮਾਰ ਸਕਦੇ ਆ ਬਾਈ, ਪਰ ਆਪਣੀ ਮਸ਼ੀਨ ਦੀ ਗਰੀਸ ਗਨ ਆ ਆਹ। ਬਾਕੀ ਬਈ ਹਾਂਜੀ ਬਾਈ, ਦਮਨਜੋਤ ਟਰੈਕਟਰ ਧੋ ਰਿਹਾ, ਆਪਾਂ ਇੰਨੇ ਮੋਟਰ ਪਰ ਤੇ ਬਾਈ ਪੱਖਾ ਚੱਕ ਕੇ ਲੈ ਕੇ ਆਉਣਾ। ਉਹ ਆਪਾਂ ਸੋਨਾਲੀਕਾ ਟਾਈਗਰ ਨਾਲ ਚੱਕ ਲੈਣਾ ਪੱਖਾ। ਚਾਬੀਆਂ ਘਰਾਂ ਹੀ ਭੁੱਲ ਗਏ ਪੱਖਾ ਖੋਲਣੇ ਨੂੰ। ਹਾਂਜੀ ਬਾਈ, ਚਾਬੀ ਆਪਾਂ ਘਰਾਂ ਭੁੱਲ ਗਏ ਤੇ ਆਹ ਪੱਖੇ ਨੂੰ ਲੱਗਣੀ ਹੈ ਨਾ ਬਾਈ ਆਹ, ਇਹਦੇ ਬਿਨਾਂ ਪੱਖਾ ਨਹੀਂ ਚੱਕ ਹੋਣਾ ਆਪਣਾ। ਇਹ ਚਾਬੀ ਲੈ ਕੇ ਜਾਣੀ ਬਾਈ। ਆਪਾਂ ਪੱਖਾ ਤਾਂ ਪਾ ਲਿਆ ਏ, ਠੀਕ ਆ। ਆਪਾਂ ਬਲੌਗ ਬਣਾਇਆ ਨਹੀਂ ਉੱਥੇ ਬਈ, ਇਕੱਲਾ ਜਾਣਾ ਦਾ ਕਿਉਂ ਹੈਰਾਨ ਹੋਇਆ ਬਹੁਤ। ਪਾ ਲਿਆ ਨਟ ਨੁਟ ਖੋਲ ਕੇ। ਬਾਕੀ ਉਧਰ swaraj ਝੋਟਾ ਵੀ ਆਪਣਾ ਨਹਾ ਧੋ ਕੇ ਬਾਈ ਤਿਆਰ ਹੋ ਗਿਆ, ਦੇਖੋ ਬਾਈ ਚਮਕ ਗਿਆ ਨਾ। ਬਾਕੀ ਬਾਈ ਸ਼ੈਂਪੂ ਮਾਰਨੇ ਤੇ ਰਹਿ ਗਿਆ, ਉਹ ਮਾਰਦੇ ਆ ਹੁਣ ਹਜੇ ਉੱਪਰ।
swaraj ਝੋਟੇ ਦੀ ਲੁੱਕ ਐਨ ਲਸ਼ਕੋਆਂ ਮਾਰਨ ਲੱਗ ਗਿਆ ਬਾਈ। ਚਲੋ ਠੀਕ ਆ ਬਾਈ, ਬਲੌਗ ਨੂੰ ਆਪਾਂ ਇਹਨੂੰ ਕਰਦੇ ਹਾਂ ਇੱਥੇ ਹੀ ਸਮਾਪਤ। ਬਲੌਗ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵਧੀਆ ਵਧੀਆ ਕਰ ਦਿਓ ਮੇਰੇ ਵੀਰੋ, ਤੇ ਚੈਨਲ ਨੂੰ ਸਬਸਕ੍ਰਾਈਬ ਮੇਰੇ ਵੀਰੋ ਜਰੂਰ ਕਰ ਦਿਓ। ਮਿਲਦੇ ਹਾਂ ਆਪਾਂ ਨੈਕਸਟ ਬਲੌਗ ਦੇ ਵਿੱਚ।